ਹਾਂਜੀ, ਸਭ ਨੂੰ ਸਤਿ ਸ੍ਰੀ ਅਕਾਲ। ਅੱਜ ਮੌਸਮ ਬਹੁਤ ਵਧੀਆ, ਧੁੱਪਾਂ ਨਿਕਲੀ ਹੋਈ ਆ, ਬਹੁਤ ਖੁਸ਼ੀ ਦੀ ਗੱਲ ਹੈ ਕਿ ਨਹੀਂ? ਤੇ ਬਾਕੀ ਤੁਹਾਨੂੰ ਅੱਜ ਜਿਹੜੀ ਆਪਾਂ ਛੋਟੀ ਜਿਹੀ ਇੱਕ ਕਹਾਣੀ ਸੁਣਾਉਣ ਲੱਗੇ ਹਾਂ, ਇੱਕ ਘਰ ਦੀ ਸੱਚੀ ਕਹਾਣੀ ਆ, ਕੋਈ ਇਹ ਨਹੀਂ ਵੀ ਮਨ ਘੜਤ, ਬੜੀ ਦੁਖਦਾਈ ਗੱਲ ਆ ਇਹ। ਇੱਕ ਮੁੰਡੇ ਦਾ ਵਿਆਹ ਹੋ ਜਾਂਦਾ, ਕੱਲਾ ਕੱਲਾ ਮੁੰਡਾ ਹੁੰਦਾ ਤੇ ਉਹਦੀਆਂ ਸੱਤ ਭੈਣਾਂ ਹੁੰਦੀਆਂ ਨੇ ਤੇ ਸੱਤਾਂ ਦੀ ਸ਼ਾਦੀ ਹੋ ਚੁੱਕੀ ਹੁੰਦੀ ਆ। ਤੇ ਜਿਹੜਾ ਮੁੰਡੇ ਦਾ ਪਿਓ ਆ, ਉਹ ਵੀ ਨਹੀਂ ਹੁੰਦਾ ਤੇ ਮੁੰਡੇ ਦਾ ਕੋਈ ਹੋਰ ਭਰਾ ਵੀ ਨਹੀਂ ਹੁੰਦਾ ਤੇ ਨਾ ਹੀ ਕੋਈ ਚਾਚਾ ਤਾਇਆ। ਸਿਰਫ ਦੋਨੇ ਮਾਂ ਤੇ ਬੇਟਾ ਹੁੰਦੇ ਨੇ ਤੇ ਤੀਜੀ ਬਹੂ ਹੁੰਦੀ ਆ। ਘਰ ਦੇ ਵਿੱਚ ਐਸਾ ਮਾਹੌਲ ਉਸ ਲੜਕੀ ਨੇ ਸ਼ੁਰੂ ਕੀਤਾ, ਜਦੋਂ ਪੁੱਤ ਮਾਂ ਨੂੰ ਬੁਲਾਉਂਦਾ ਤਾਂ ਮਾਂ ਨੂੰ ਅਪਸ਼ਬਦ ਬੋਲਦੀ। ਤੇ ਜਿਹੜੀ ਮਾਂ ਸੀ ਬੜੀ ਸਿਆਣੀ ਸੀ, ਉਹਨੂੰ ਵੀ ਇਹ ਸੀ ਵੀ ਮੇਰੇ ਪੁੱਤ ਦਾ ਘਰ ਵਸ ਜਵੇ ਤੇ ਮੈਂ ਪੁੱਤ ਕੋਲ ਗੱਲ ਨਾ ਹੀ ਕਰਾਂ ਤਾਂ ਠੀਕ ਆ। ਤੇ ਇੱਕ ਦਿਨ ਪੁੱਤ ਨੂੰ ਭੁੱਖ ਲੱਗੀ ਤੇ ਮਾਂ ਤੋਂ ਰੋਟੀ ਮੰਗੀ ਤੇ ਮਾਂ ਨੇ ਫਟਾਫਟ ਮੱਖਣੀ ਦੇ ਨਾਲ ਮਿੱਸੀਆਂ ਰੋਟੀਆਂ ਤੇ ਗੰਢਾ ਚੀਰ ਕੇ ਪੁੱਤ ਨੂੰ ਦੇ ਤੀ। ਕਹਿੰਦੀ, "ਬੇਟਾ, ਫਟਾਫਟ ਖਾ ਲਾ।" ਤੇ ਉਹ ਹਜੇ ਖਾਣ ਹੀ ਲੱਗਿਆ ਸੀ, ਹੱਥ 'ਚ ਲੱਸੀ ਦਾ ਗਲਾਸ, ਜਦ ਨੂੰ ਘਰ ਵਾਲੀ ਨੇ ਆ ਕੇ ਆਪਦੇ ਪਤੀ ਦੇ ਹੱਥੋਂ ਲੱਸੀ ਦਾ ਗਲਾਸ ਫੜ ਲਿਆ ਤੇ ਉਹਨੂੰ ਵੀ ਬਹੁਤ ਬੋਲੀ ਤੇ ਆਪਦੀ ਸੱਸ ਨੂੰ ਵੀ। ਉਸ ਦਿਨ ਤੋਂ ਸੱਸ ਨੇ ਕੰਨਾਂ ਨੂੰ ਹੱਥ ਲਾਇਆ ਵੀ ਪੁੱਤ, ਮੈਂ ਤੈਨੂੰ ਕਦੇ ਰੋਟੀ ਨਹੀਂ ਦਊਂਗੀ। ਪਰ ਪੁੱਤ ਨੇ ਕਿਹਾ, "ਕਿਉਂ ਮਾਤਾ, ਪਹਿਲਾਂ ਵੀ ਤਾਂ ਤੂੰ ਹੀ ਰੋਟੀ ਦਿੰਦੀ ਸੀ।" ਕਹਿੰਦੀ, "ਨਹੀਂ ਬੇਟਾ, ਹੁਣ ਮੇਰਾ ਹੱਕ ਤੇਰੇ ਉੱਤੋਂ ਉੱਠ ਖੜ੍ਹਿਆ ਤੇ ਹੁਣ ਮੇਰੇ ਨਾਲੋਂ ਹੱਕ ਜ਼ਿਆਦਾ ਮੇਰੀ ਨੂੰਹ ਦਾ ਤੇਰੇ ਉੱਪਰ।" ਮੁੰਡਾ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਉਹਨੇ ਆਪਣੇ ਦੋਸਤ ਕੋਲੇ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੀ ਮਾਂ ਮੈਨੂੰ ਕਹਿੰਦੀ ਆ। ਤੇ ਦੋਸਤ ਕਹਿਣ ਲੱਗਿਆ ਵੀ ਤੂੰ ਐਂ ਕਰੀਂ ਵੀ ਜਿਹੜਾ ਤੇਰੀ ਮੰਮੀ ਦਾ ਕਮਰਾ ਨਾ, ਉਹ ਕਮਰੇ ਦੇ ਵਿੱਚ ਇੱਕ ਕੈਮਰਾ ਮਿਲਦਾ, ਕੈਮਰਾ ਕਿਸ ਤਰ੍ਹਾਂ ਦਾ ਹੋਊਗਾ, ਇੱਕ ਟਾਈਮ ਪੀਸ ਦੇ ਵਿੱਚ ਫਿੱਟ ਹੋਊਗਾ। ਤੂੰ ਆਪਦੀ ਮੰਮੀ ਨੂੰ ਕਿਸੇ ਵੀ ਦਿਨ ਸਮਝ ਕੇ, ਕੋਈ ਚੰਗਾ ਦਿਨ ਸਮਝ ਕੇ ਉਹਨੂੰ ਗਿਫਟ ਦੇ ਤੌਰ ਤੇ ਦੇ ਦੀਂ। ਤੇ ਮੁੰਡੇ ਨੇ ਉਸ ਤਰ੍ਹਾਂ ਹੀ ਕੀਤਾ, ਆਪਦੀ ਮਾਂ ਦੇ ਕਮਰੇ ਵਿੱਚ ਉਹ ਜਿਹੜਾ ਕੈਮਰਾ ਸੀ, ਇਹ ਕਹਿ ਕੇ ਲਗਾਤਾ, "ਮਾਂ, ਤੂੰ ਸਵੇਰੇ ਹੀ ਉੱਠ ਕੇ ਜਦੋਂ ਚਾਹ ਧਰਦੀ ਏਂ, ਇਹਦੇ ਵਿੱਚ ਇੱਕ ਲਾਈਟ ਜਗਦੀ ਆ ਤੇ ਉਹ ਲਾਈਟ ਦੇ ਨਾਲ ਤੈਨੂੰ ਟਾਈਮ ਦਾ ਪਤਾ ਲੱਗ ਜਾ ਕਰੂ ਵੀ ਕਿੰਨੇ ਵੱਜ ਗਏ। ਕਈ ਵਾਰ ਤੂੰ 2 ਵਜੇ ਚਾਹ ਧਰ ਲੈਨੀ ਉੱਠ ਕੇ ਤੇ ਕਈ ਵਾਰੀ ਤੈਨੂੰ ਦਿਨ ਚੜ੍ਹ ਜਾਂਦਾ, ਵੀ ਤੇਰਾ ਜਿਹੜਾ ਉੱਠਣ ਦਾ ਟਾਈਮ ਆ ਉਹ ਫਿਕਸ ਹੋ ਜਾਊਗਾ।" ਤੇ ਚਲੋ ਮਾਂ ਬੜੀ ਖੁਸ਼ ਹੋਈ। ਮਾਂ ਨੂੰ ਇਸ ਗੱਲ ਬਾਰੇ ਕੋਈ ਪਤਾ ਨਹੀਂ ਸੀ ਤੇ ਨਾ ਹੀ ਉਸ ਜਿਹੜਾ ਲੜਕਾ ਸੀ ਉਹਦੀ ਘਰ ਵਾਲੀ ਨੂੰ ਇਸ ਗੱਲ ਦਾ ਪਤਾ ਸੀ। ਸਿਲਸਿਲਾ ਚੱਲਦਾ ਰਿਹਾ ਤੇ ਮੁੰਡੇ ਨੇ ਹਫ਼ਤੇ ਕੁ ਬਾਅਦ ਜਦੋਂ ਉਸ ਕੈਮਰੇ ਨੂੰ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚ ਕੀ ਦੇਖਦਾ, ਤੇ ਮੁੰਡਾ ਕੰਮ ਚਲੇ ਜਾਂਦਾ ਕਰਨ ਡਿਊਟੀ ਤੇ ਜਾਂ ਖੇਤ ਦੇ ਵਿੱਚ ਜਿੱਥੇ ਵੀ ਜਾਂਦਾ ਸੀ, ਤੇ ਉਹਦੇ ਵਿੱਚ ਉਹਦੀ ਮਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਆ।
ਇੱਥੋਂ ਤੱਕ ਬਦਸਲੂਕੀ ਕਿ ਦੱਸਣ ਯੋਗ ਵੀ ਹਰਕਤ ਹੈ ਨਹੀਂ ਜਿਹੜੀ ਉਹ ਮੁੰਡੇ ਦੀ ਘਰਵਾਲੀ ਆਪਦੀ ਸੱਸ ਨਾਲ ਕਰਦੀ ਸੀ। ਇੰਨੀ ਨਿੰਦਣਯੋਗ ਗੱਲ ਕਰਦੀ ਸੀ ਤੇ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਵੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੀ ਸੀ। ਤੇ ਉਹ ਵਿਚਾਰੀ ਬੜੀ ਦੁਖੀ ਸੀ। ਉਹ ਮੁੰਡੇ ਨੇ ਜਦੋਂ ਆਪਦੀ ਮਾਂ ਨੂੰ ਬਿਠਾਲ ਕੇ ਪੁੱਛਿਆ ਵੀ ਮਾਂ, ਇਹ ਤੇਰੇ ਨਾਲ ਕੀ ਵਿਹਾਰ ਹੁੰਦਾ, ਤਾਂ ਮਾਂ ਕਹਿਣ ਲੱਗੀ, ਪੁੱਤ, ਇਹ ਤਾਂ ਮੇਰੇ ਨਾਲ ਹੱਸਦੀ ਹੁੰਦੀ ਆ, ਇਹ ਕੋਈ ਖਾਸ ਗੱਲ ਨਹੀਂ ਹੈਗੀ, ਇਹ ਤਾਂ ਹਾਸੇ ਹਾਸੇ ਦੇ ਵਿੱਚ ਮੇਰੇ ਨਾਲ ਇਸ ਤਰ੍ਹਾਂ ਕਰਨ ਲੱਗ ਜਾਂਦੀ ਆ, ਮੇਰੇ ਨਾਲ ਘੁਲਦੀ ਆ ਇਹ। ਜਾਣੀ ਉਹ ਮਾਂ ਨੇ ਆਪਦੇ ਪੁੱਤ ਦੀ ਗੱਲ ਪੈਰਾਂ ਉੱਤੇ ਨਾ ਪੈਣ ਦਿੱਤੀ। ਤੇ ਪੁੱਤ ਤਾਂ ਸਾਰਾ ਕੁਝ ਸਮਝ ਚੁੱਕਿਆ ਸੀ ਵੀ ਇੱਕ ਮਾਂ ਨੂੰ ਇਹੀ ਆ ਵੀ ਮੇਰੇ ਪੁੱਤ ਦਾ ਦੁਬਾਰਾ ਸ਼ਾਦੀ ਨਹੀਂ ਹੋਊਗੀ ਜੇ ਇਸ ਦਾ ਤਲਾਕ ਹੋ ਗਿਆ। ਚਲੋ, ਥੋੜ੍ਹੇ ਕੁ ਦਿਨ ਬਾਅਦ ਮੁੰਡੇ ਨੇ ਫੇਰ ਕਿਹਾ, ਦੋਨਾਂ ਨੂੰ ਬਿਠਾ ਕੇ ਸਮਝਾਇਆ ਵੀ ਮੈਨੂੰ ਤੇਰੀ ਸਾਰੀ ਹਰਕਤ ਦਾ ਪਤਾ ਲੱਗ ਗਿਆ, ਤੂੰ ਮੰਮੀ ਨਾਲ ਕਿਹੋ ਜਿਹੇ ਵਿਹਾਰ ਕਰਦੀ ਆਂ। ਤੇ ਉਹ ਕਹਿੰਦੀ ਵੀ ਮੈਂ ਤਾਂ ਕੋਈ ਵਿਹਾਰ ਹੀ ਨਹੀਂ ਕਰਦੀ, ਆਪਦੀ ਮਾਂ ਨੂੰ ਪੁੱਛ ਲਾ। ਜਾਣੀ ਮੁੰਡੇ ਨੂੰ ਬਹੁਤ ਹਰਖ ਚੜ੍ਹਿਆ ਤੇ ਉਹ ਕਹਿੰਦਾ ਵੀ ਜੇ ਤੂੰ ਨਹੀਂ ਹਟਦੀ ਤਾਂ ਮੈਂ ਫਾਹਾ ਲੈ ਕੇ ਮਰ ਜਾਣਾ। ਤੇ ਮਾਂ ਰੋਣ ਪਿੱਟਣ ਲੱਗੀ, ਪੁੱਤ, ਮੇਰੇ ਤਾਂ ਇੱਕ ਤੂੰ ਹੀ ਆਖਰੀ ਨਿਸ਼ਾਨੀ ਹੈ ਤੇ ਆਖਰੀ ਇੱਕ ਸਹਾਰਾ ਹੈ, ਮੇਰਾ ਕੋਈ ਦੁਨੀਆ ਵਿੱਚ ਹੋਰ ਹੈ ਨਹੀਂ। ਜੇ ਤੂੰ ਮਰ ਗਿਆ ਤਾਂ ਮੈਂ ਇਸ ਦੁਨੀਆ ਵਿੱਚ ਜੀ ਕੇ ਕੀ ਲੈਣਾ, ਪਹਿਲਾਂ ਤੂੰ ਮੈਨੂੰ ਮਾਰ ਦੇ। ਤੇ ਉਹ ਫਿਰ ਆਪਦੇ ਉਸੇ ਦੋਸਤ ਨਾਲ ਗੱਲ ਕਰਦਾ ਵੀ ਸਾਡੇ ਘਰ ਦਾ ਮਾਹੌਲ ਬਹੁਤ ਵਿਗੜ ਗਿਆ। ਉਹਦਾ ਜਿਹੜਾ ਦੋਸਤ ਸੀ, ਉਹ ਕਹਿਣ ਲੱਗਿਆ ਵੀ ਯਾਰ, ਹੁਣ ਗੱਲ ਬਹੁਤ ਤਾਣੀ ਉਲਝ ਚੁੱਕੀ ਆ, ਵੀ ਇਸ ਤਾਣੀ ਨੂੰ ਤਾਂ ਤੂੰ ਹੀ ਸੁਲਝਾ ਸਕਦਾ ਐਂ, ਅਸੀਂ ਤੈਨੂੰ ਕੋਈ ਦੋ ਰਾਏ ਨਹੀਂ ਹੈਗੀ ਇਹਦੇ ਵਿੱਚ, ਜੋ ਤੇਰਾ ਫੈਸਲਾ ਤੂੰ ਲੈ, ਪਰ ਆਪਦੀ ਜਾਨ ਨਾ ਗਵਾਈਂ। ਮੁੰਡੇ ਨੇ ਅਗਲੇ ਦਿਨ ਆਪਦੇ ਘਰ ਵਾਲੀ ਨੂੰ ਤਲਾਕ ਦੇ ਕਾਗਜ਼ ਦਿੱਤੇ ਤੇ ਤਲਾਕ ਲੈ ਲਿਆ। ਮਾਂ ਦੀ ਇੱਜ਼ਤ ਕਰਨੀ ਮਾਂ ਬਾਪ ਦੀ ਜਾਂ ਨਾ ਕਰਵਾਉਣੀ, ਇਹ ਸਾਰਾ ਬੇਟੇ